ਅੱਜ ਗੱਲ ਕਰੀਏ ਕੈਨੇਡਾ ਦੀ। ਸਟੋਰੀ ਆ ਕੈਲਗਰੀ ਦੀ। ਕਿਸੇ ਨੇ ਰੱਖੀ ਸਟੂਡੈਂਟ ਆਪਣੇ ਘਰ ਦੇ ਵਿੱਚ ਕੁੜੀ, ਉਹਨੂੰ ਇਹ ਵੀ ਸ਼ਰਮ ਨਹੀਂ ਆਈ ਕਿ ਉਹਦੇ ਪਿਓ ਦੀ ਉਮਰ ਦਾ ਆ। ਫਸਾ ਲਿਆ ਸਾਲੀ ਨੇ। ਇਹੀ ਕਹੂੰਗੀ ਹੁਣ ਮੈਂ, ਕਿਉਂਕਿ ਮੈਨੂੰ ਤਾਂ ਗੁੱਸਾ ਆਉਂਦਾ ਹੁਣ ਇਦਾਂ ਦੀਆਂ ਸਟੋਰੀਆਂ ਸੁਣ ਸੁਣ ਕੇ। ਕੈਨੇਡਾ ਦੇ ਵਿੱਚ ਕੁੜੀਆਂ ਨੇ ਬॉयਫ੍ਰੈਂਡ ਤਾਂ ਰੱਖੇ ਹੀ ਰੱਖੇ ਆ, ਨਾਲ ਨਾਲ ਉਹ ਵਿਆਹੇ ਬੰਦਿਆਂ ਤੇ ਟਰਾਈਆਂ ਕਰਦੀਆਂ ਵੀ ਜਿਹੜੇ ਆ ਟਰੱਕ ਡਰਾਈਵਰ ਨਾ, ਥੋੜਾ ਬਚ ਕੇ ਰਹੋ। ਜਿਹੜੀਆਂ ਵਧੀਆ ਜੌਬਾਂ ਤੇ ਬੈਠੇ ਆ ਨਾ, ਜਿਹੜਾ ਤੁਸੀਂ ਹਫਤੇ ਦਾ ਚੁੰਡ ਰਹੇ ਆ 15 15, 2 2000, 25 2500, ਇਹ ਥੋੜਾ ਬਚ ਕੇ ਰਹੋ, ਕਿਉਂਕਿ ਇਹਨਾਂ ਨੂੰ ਪਤਾ ਤੁਹਾਡੀ ਮੋਟੀ ਇਨਕਮ ਡਿੱਗ ਰਹੀ ਆ। ਇਹ ਤੁਹਾਨੂੰ ਪਿਆਰ ਪਿਊਰ ਨਹੀਂ ਕਰਦੀਆਂ, ਤੁਹਾਨੂੰ ਪੈਸੇ ਲੈਂਦੀ। ਤੁਹਾਡੇ ਨਾਲ ਕਹਿੰਦੀਆਂ, ਤੂੰ ਬਹੁਤ ਸਮਾਰਟ ਆ, ਤੂੰ ਬਹੁਤ ਸੋਹਣਾ ਆ, ਤੇਰੇ ਵਰਗਾ ਤਾਂ ਮੈਨੂੰ ਬੰਦਾ ਹੀ ਨਹੀਂ ਸੀ ਲੱਭਣਾ। ਤੁਸੀਂ ਕੀ ਕਰਦੇ ਆ? ਵੇਚ ਵੇਚ ਕੇ ਜਾਂਦੇ ਅਗਲੇ ਮੂਹਰੇ, ਵੇਚ ਵੇਚ ਦਾ ਕੁੱਤਾ ਪੂਛ ਮਾਰਦਾ ਵਿਛਦਾ ਜਾਂਦਾ ਲੋਕਾਂ ਦੇ ਪੈਰਾਂ 'ਚ। ਕੁੱਤੇ ਨੂੰ ਮਾੜਾ ਜਿਹਾ ਕਰਦਾ ਨਾ, ਟੋਮੀ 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 ਟੋਮੀ, ਉਹ ਕਿੱਦਾਂ ਵਿਛਦਾ ਹੁੰਦਾ ਆ ਪੂਛ ਨਾਲ ਹੀ ਉਹਦੀ ਤੇ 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 ਚੱਲਦੀ ਹੁੰਦੀ ਆ। ਐਦੀ ਫਿਰ ਤੁਹਾਡੀ ਚੱਲਦੀ ਆ ਜਦ ਤੁਹਾਨੂੰ ਕੋਈ ਕੁੜੀ ਆ ਕੇ ਇਦਾਂ ਕਹਿ ਦਿੰਦੀ ਆ। ਤੁਸੀਂ ਇੱਕ ਉੱਪਰ ਹੋਰ ਹੁੱਬ ਜਾਣੇ ਵੀ ਸਟੂਡੈਂਟ ਆ ਕੁੜੀ, ਯਾਰ ਕੁਵਾਰੀ ਮਿਲ ਗਈ। ਤਰ ਫਿਟੇ ਮੂੰਹ ਤੁਹਾਡਾ, ਤੁਹਾਨੂੰ ਨਹੀਂ ਪਤਾ ਤੁਹਾਨੂੰ ਉਹਨੇ ਚੁੰਡ ਕੇ ਜਾਣਾ ਚੰਗੇ ਤਰੀਕੇ ਦੇ ਨਾਲ ਕਰਜ਼ਾਈ ਕਰਕੇ। ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਸਿੰਗਲ ਕੁੜੀ ਆ, ਉਹ ਤੁਹਾਡੇ ਕੋਲ ਹੀ ਕਿਉਂ ਆ ਰਹੀ ਆ ਇੱਕ ਮੈਰਿਡ ਕੋਲ? ਪਿਆਰ ਲਈ ਨਹੀਂ, ਪੈਸੇ ਲਈ। ਉਹਨੂੰ ਸਿੰਗਲ ਮੁੰਡੇ ਮਰੇ ਨਹੀਂ ਹੋਏ, ਉਹ ਵੀ ਲਾਈਨ 'ਚ ਲੱਗੇ ਹੁੰਦੇ ਆ ਪਿੱਛੇ। ਸਭ ਪੈਸੇ ਦੀ ਖੇਡ ਆ। ਤੇ ਉਹਨੇ ਉਹ ਕੁੜੀ ਦਾ ਘਰ ਪੱਟ ਦਿੱਤਾ ਕੈਲਗਰੀ 'ਚ। ਇੱਕ ਹੋਰ ਸਟੋਰੀ ਆਈ ਆ, ਸਟੂਡੈਂਟ ਰੱਖੀ, ਉਹ ਕਹਿੰਦੇ ਅਸੀਂ ਸਾਰਾ ਕੁਝ ਕੀਤਾ, ਉਹ ਤਾਂ ਰਿਸ਼ਤੇਦਾਰਾਂ ਦੇ ਵਿੱਚ ਹੀ ਸੀਗੀ। ਪਿਓ ਦੀ ਉਮਰ ਦਾ ਬੰਦਾ ਸੀ ਜਿਹਨੂੰ ਪੱਟ ਲਿਆ। ਉਦਾਂ ਦਾ ਉਹ ਪਿਓ ਦੀ ਉਮਰ ਦਾ ਜਿਹੜਾ ਬੰਦਾ ਜਿਹੜਾ ਪੱਟ ਹੋ ਗਿਆ। ਹੱਦ ਹੋ ਗਈ ਆ, ਤੁਸੀਂ ਪੱਟ ਪਟਾਉਣਾ ਹੀ ਬੜਾ ਕਰਦੇ ਆ। ਇੰਨੀ ਜਲਦੀ ਤੁਸੀਂ ਪੱਟ ਹੋ ਜਾਂਦੇ ਕਿਸੇ ਦੀਆਂ ਗੱਲਾਂ 'ਚ ਆ ਕੇ। ਆ ਸਾਨੂੰ ਇੱਥੇ ਖੜਾ 100 ਵਾਰੀ ਕੋਈ ਕਹੀ ਜਾਵੇ ਆ ਅਸੀਂ ਤਾਂ ਤੈਨੂੰ ਬਹੁਤ ਲੈ ਕੇ, ਅੱਜ ਤਾਂ ਨਹੀਂ ਗੱਲਾਂ ਚ ਆਉਂਦੇ, ਚਪੇੜਾਂ ਮਾਰ ਕੇ ਬੂਥੇ ਤੇ ਭਜਾ ਦੋ 2 ਮਿੰਟ ਦੇ ਵਿੱਚ। ਉਹ ਨਕਲ ਚ ਹੀ ਆ, ਤੂੰ ਬਕਵਾਸ ਕਰ ਰਿਹਾ ਇੱਥੇ ਖੜ ਕੇ। ਪਤਾ ਨਹੀਂ ਤੁਸੀਂ ਕਿੱਦਾਂ ਗੱਲਾਂ 'ਚ ਆ ਜਾਂਦੇ ਆ। ਉਸ ਤੋਂ ਬਾਅਦ ਕੀ ਹੋਇਆ? ਆ ਟਰੱਕ ਡਰਾਈਵਰ ਭਾਈ, ਬਚ ਕੇ ਰਹੋ ਭਾਈ ਆਪਣਾ, ਤੁਹਾਨੂੰ ਤਾਂ ਚੁੰਡਣਗੀਆਂ ਇਹ। ਜਿਹੜੀ ਤੁਸੀਂ ਇੰਨੇ ਸਾਲਾਂ ਦੀ ਸੇਵਿੰਗ ਕਰਕੇ ਬੈਠੇ ਆ ਘਰ ਬਣਾਉਣ ਲਈ, ਆਪਣੇ ਬੱਚਿਆਂ ਨੂੰ ਦੂਜਾ ਕਰਨ ਲਈ, ਇਹ ਸਾਰਾ ਕੁਝ ਖਾ ਕੇ ਵੇਚ ਕੇ ਵੱਟ ਜਾਣ, ਤੁਸੀਂ ਫੇਰ ਉੱਥੇ ਹੀ ਆ ਜਾਣਾ ਜੋਬਾਂ ਦੇ, ਫੇਰ ਕਰ ਸ਼ੁਰੂ ਤੋਂ ਸਟਾਰਟ ਕਰ ਲਿਓ। ਉਧਰੋਂ ਤੁਹਾਡੀਆਂ ਉਮਰਾਂ ਹੋਈ ਜਾਂਦੀਆਂ, ਫਿਰ ਤੁਸੀਂ ਸ਼ੁਰੂ ਤੋਂ ਕੰਮ ਸਟਾਰਟ ਕਰ ਲਓਗੇ ਜੇ ਕਰਜ਼ਾਈ ਹੋ ਗਏ? ਉਹ ਵਿਚਾਰੀ ਜਿਹੜੀ ਭੈਣ ਆ, ਉਹਨੂੰ ਪੁੱਛਣਾ ਬੰਦ ਕਰਤਾ। ਉਹ ਕਹਿੰਦੀ ਮੇਰਾ ਘਰ ਵਾਲਾ ਤਾਂ ਮੈਨੂੰ ਪਿਆਰ ਹੀ ਬਹੁਤ ਕਰਦਾ ਸੀਗਾ, ਬੱਚਿਆਂ ਵਾਂਗੂ ਰੱਖਦਾ ਸੀਗਾ, ਤੇ ਉਹਨੇ ਮੈਨੂੰ ਪੁੱਛਣਾ ਬੰਦ ਕਰਤਾ। ਉਹ ਬਿਮਾਰ ਇੰਨੀ ਹੋ ਗਈ, ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ, ਉਹ ਡਿਪਰੈਸ਼ਨ ਚੱਲ ਗਈ। ਉਹ ਭੈਣੇ, ਉਹ ਤੈਨੂੰ ਪਿਆਰ ਕਰਦਾ ਹੀ ਨਹੀਂ ਸੀ। ਜਿਹੜਾ ਅਸਲੀ ਮਰਦ ਹੁੰਦਾ ਨਾ, ਜਿਹਨੂੰ ਕਹਿੰਦੇ ਅਸਲੀ ਮਰਦ, ਉਹ ਦੂਜਿਆਂ ਆਪਣੀ ਜਨਾਨੀ ਨੂੰ ਆਪਣੀ ਥਾਂ ਤੇ ਰੱਖ ਕੇ ਦੂਜਿਆਂ ਨੂੰ ਭੈਣਾਂ ਤੇ ਮਾਵਾਂ ਦੀ ਨਜ਼ਰ ਨਾਲ ਦੇਖਦਾ।
ਠੀਕ ਆ? ਉਹ ਇਦਾਂ ਦੀਆਂ ਹਰਕਤਾਂ ਨਹੀਂ ਕਰਦਾ। ਕੋਈ ਬਾਹਰਲੀ ਕੁੜੀ ਆ ਕੇ ਉਹਨੂੰ ਨੰਬਰ ਵੀ ਦੇ ਜੂ, ਇਦਾਂ ਕਰੂ, ਉਹ ਤੁਹਾਨੂੰ ਆ ਕੇ ਪਹਿਲਾਂ ਦੱਸੇਗਾ, ਪਹਿਲਾਂ ਤਾਂ ਉਹਦਾ ਨੰਬਰ ਵੱਟ ਕੇ ਉਹਦੇ ਮੂੰਹ ਤੇ ਮਾਰੇਗਾ ਕਿ ਮੈਂ ਭਰਾ ਭੈਣੇ ਇਹ ਕੰਮ ਨਹੀਂ ਚੱਲਣੇ, ਤੇ ਮੁੜ ਕੇ ਤੁਹਾਨੂੰ ਵੀ ਆ ਕੇ ਸਟੋਰੀਆਂ ਦੱਸੂ ਵੀ ਮੇਰੇ ਨਾਲ ਆਹ ਕੰਮ ਹੋਇਆ। ਉਹ ਬੰਦਾ ਓਪਨ ਮਾਈਂਡ ਹੋਊਗਾ ਤੇ ਓਪਨ ਦਿਲ ਦਾ ਹੋਊਗਾ, ਉਹਨੂੰ ਕਹਿੰਦੇ ਅਸਲੀ ਮਰਦ। ਅੱਜ ਕੱਲ ਤਾਂ ਇਹਨਾਂ ਨੇ ਲੁੱਕ ਕੇ ਚੂੜੀਆਂ ਪਾਈਆਂ ਹੋਈਆਂ ਆ, ਉੱਪਰੋਂ ਸ਼ੋਅ ਕਰਦੇ ਛਾਤੀ ਚੌੜੀ ਕਰਕੇ ਅਸੀਂ ਮਰਦ ਆ। ਇਹ ਮਰਦ ਨਹੀਂ ਹੈਗੇ, ਇਹ ਨਕਲੀ ਮਰਦ ਆ। ਹੁਣ ਇਹਨਾਂ ਨੂੰ ਗੁੱਸਾ ਵੀ ਬੜਾ ਲੱਗਣਾ ਆ ਮੁੰਡਿਆਂ ਨੂੰ ਕਈਆਂ ਨੂੰ ਵੀ ਸਾਡੇ ਤੇ ਇਦਾਂ ਪਾਉਂਦੇ, ਪਰ ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ ਹੈਗੀ। ਆ ਜਿਹੜੇ ਝਾਂਸੇ 'ਚ ਇੱਕ ਮਿੰਟ 'ਚ ਆ ਜਾਂਦੇ ਆ ਵਿਆਹੇ ਬੰਦੇ, ਉਹਨਾਂ ਦੀ ਗੱਲ ਕਰ ਰਹੀ ਆ ਮੈਂ। ਉਹ ਜਿਹੜੀਆਂ ਘਰ ਬੈਠੀਆਂ, ਕੀ ਗੱਲ ਉਹ ਪਾਗਲ ਸੀਗੀਆਂ ਜਿਹੜੀਆਂ ਵਿਆਹ ਕੇ ਲਿਆਂਦੀਆਂ ਆ, ਇੱਜ਼ਤ ਨਾਲ ਲਿਆਂਦੀਆਂ, ਕਿ ਤੁਹਾਨੂੰ ਕੰਜਰੀਆਂ ਰਾਸ ਆਉਂਦੀਆਂ? ਇਹ ਕੰਜਰੀਆਂ ਆਉਂਦੀਆਂ। ਤੁਸੀਂ ਆ ਜਿਹੜੀਆਂ ਸਟੂਡੈਂਟ ਕੁੜੀਆਂ ਆ, ਛੋਕਰੀਆਂ ਜਿਹੀਆਂ ਜਿਹੜੀਆਂ ਤੁਰੀਆਂ ਫਿਰਦੀਆਂ ਅੱਜ ਕੱਲ, ਵਿਆਹੇ ਬੰਦੇ ਫਸਾਈ ਜਾਂਦੀਆਂ, ਨਾਲ ਬॉयਫ੍ਰੈਂਡ ਵੀ ਰੱਖਿਆ ਹੁੰਦਾ ਆ, ਉਹਨਾਂ ਤੋਂ ਮੰਗੋ ਕਰਜ਼ਾ ਜਿਹੜਾ ਤੁਹਾਡੇ ਸਿਰ ਤੇ ਚੜਿਆ ਆ। ਆਪਣਾ ਜਿਹੜਾ ਖਾਣ ਪੀਣ ਦਾ ਸਮਾਨ ਹੁੰਦਾ ਆਪਣੇ ਬॉयਫ੍ਰੈਂਡ ਤੋਂ ਮੰਗਿਆ ਕਰੋ। ਜਿਹੜੇ ਵਿਆਹੇ ਬੰਦਿਆਂ ਨੂੰ ਤੁਸੀਂ ਫਸਾਉਣ ਜਾਂਦੀਆਂ, ਉਹਨਾਂ ਦੀ ਇਨਕਮ ਜ਼ਿਆਦਾ ਆ। ਕੀ ਗੱਲ ਪਿੱਛੇ ਹੈ ਨਹੀਂ ਤੁਹਾਡੇ ਕੱਖ ਵੀ? ਤੁਹਾਡਾ ਬੈਕਗ੍ਰਾਉਂਡ ਗੰਦਾ ਆ ਇਹਦਾ ਮਤਲਬ। ਹੁਣ ਤੁਹਾਨੂੰ ਪੀੜ ਵੀ ਬੜੀ, ਤੁਹਾਡੇ ਢਿੱਡ ਪੀੜ ਬਹੁਤ ਉੱਠਣੀ ਆ। ਕੈਨੇਡਾ ਦੇ ਵਿੱਚ ਜਿੰਨੀਆਂ ਸਟੂਡੈਂਟ ਕੁੜੀਆਂ ਬੈਠੀਆਂ ਆ, ਪਰ ਕਈ ਚੰਗੀਆਂ ਵੀ ਹੋ ਸਕਦੀਆਂ। ਮੈਂ ਚੰਗੀਆਂ ਆਪਣੇ ਆਪ ਜਿਹੜੀਆਂ ਚੰਗੀਆਂ ਉਹ ਨਾ ਆਪਣੇ ਆਪ ਤੇ ਗੱਲ ਲੈ ਜਿਓ ਵੀ ਜਿਹੜੀਆਂ ਚੰਗੇ ਖਾਨਦਾਨਾਂ ਜਿਹੜੀਆਂ ਇਹ ਕੰਮ ਨਹੀਂ ਕਰ ਰਹੀਆਂ, ਜਿਨ੍ਹਾਂ ਨੇ ਮਿੱਥਿਆ ਵੀ ਅਸੀਂ ਆਪਣੇ ਘਰਦਿਆਂ ਦੀ ਸੁਣਨੀ, ਮੈਂ ਉਹਨਾਂ ਤੇ ਗੱਲ ਨਹੀਂ ਕਰ ਰਹੀ। ਜਿਹੜੀਆਂ ਇਹ ਕੰਮ ਕਰ ਰਹੀਆਂ ਮੈਂ ਉਹਨਾਂ ਤੇ ਗੱਲ ਕਰ ਰਹੀ ਆ। ਲਾਹਨਤ ਆ ਤੁਹਾਡੇ ਤੇ, ਸ਼ਰਮ ਨਾਲ ਮਰ ਜਾਓ। ਜਿਹੜੀਆਂ ਵਿਆਹੇ ਬੰਦਿਆਂ ਦੇ 10-10 ਸਾਲ ਪੁਰਾਣੇ ਜਿਹੜੇ ਵਿਚਾਰਿਆਂ ਦੇ ਵਿਆਹ ਹੋਏ ਆ, ਉਹਨਾਂ ਦੇ ਨਿਆਣੇ ਹੋ ਗਏ, ਉਹਨਾਂ ਦਾ ਘਰ ਪੱਟੀ ਜਾਂਦੀਆਂ। ਉਹ ਵਿਚਾਰੀ ਦਾ ਤਾਂ ਭੈਣ ਦਾ ਘਰ ਹੈ ਨਹੀਂ ਸੀ ਜਿਹਦੀ ਮੈਂ ਸਟੋਰੀ ਗੱਲ ਕਰਦੀ ਪਈ ਆ। ਉਹ ਆਪਣਾ ਰੋਜ਼ ਮੌਤ ਦਾ ਦਿਨ ਮੰਗਦੀ ਆ, ਕਹਿੰਦੀ ਮੇਰਾ ਲਾਸਟ ਦਿਨ ਮੌਤ ਦਾ ਹੀ ਹੋਵੇ। ਕਿਉਂ ਭੈਣੇ? ਜਦੋਂ ਤੂੰ ਆਈ ਸੀਗੀ ਤੂੰ ਕੱਲੀ ਆਈ ਸੀ ਨਾ, ਇਸ ਬੰਦੇ ਨੂੰ ਨਾਲ ਤਾਂ ਨਹੀਂ ਲੈ ਕੇ ਆਈ ਸੀਗੀ? ਤੇ ਜਦੋਂ ਦੁਨੀਆ ਤੋਂ ਜਾਣਾ ਆ ਉਦੋਂ ਇਹਨੇ ਨਾਲ ਨਹੀਂ ਹੋਣਾ। ਕੱਲੇ ਆਏ ਸੀ ਕੱਲੇ ਜਾਣਾ, ਨੰਗੇ ਆਏ ਸੀ ਨੰਗੇ ਜਾਣਾ, ਤਨ ਤੇ ਕੱਪੜਾ ਨਹੀਂ ਹੋਣਾ। ਅੱਗ ਲੱਗਣ ਤੱਕ ਜਦੋਂ ਲਾਣੀ ਤੁਹਾਨੂੰ ਕੱਪੜੇ ਸੜ ਜਾਣੇ, ਤੁਸੀਂ ਤੁਹਾਡਾ ਸਰੀਰ ਨੰਗਾ ਸੜਦਾ ਜਾਣਾ। ਤੁਹਾਨੂੰ ਮੈਂ ਬਾਰ-ਬਾਰ ਸਮਝਾਈ ਜੰਨੀ ਗੱਲ, ਰੱਬ ਤੁਹਾਡੇ ਨੇੜੇ ਤੇੜੇ ਨਹੀਂ, ਤੁਹਾਨੂੰ ਰੱਬ ਦਾ ਡਰ ਨਹੀਂ ਰਿਹਾ। ਕੋਈ ਪਿਓ ਧੀ ਨਾਲ ਸੋਈ ਜਾਂਦੀ, ਧੀ ਪਿਓ ਨਾਲ ਸੋਈ ਜਾਂਦਾ, ਮਾਂ। Shame on you. ਆਹ ਗੱਲਾਂ ਨਾ ਪੰਜਾਬ 'ਚ ਰਹਿੰਦੇ ਹੋਏ ਨਿਊਜ਼ੀਲੈਂਡ 'ਚ ਮੈਂ ਜਦ ਤੱਕ ਆਈ ਵੀ ਆ ਤਦ ਵੀ ਮੈਂ ਇਹ ਗੱਲਾਂ ਨਹੀਂ ਸੀ ਸੁਣੀਆਂ ਜਿੰਨਾ ਗੰਦ ਤੁਸੀਂ ਹੁਣ ਪਾ ਲਿਆ। ਸਭ ਤੋਂ ਜ਼ਿਆਦਾ ਗੰਦ ਕੈਨੇਡਾ ਦੇ ਵਿੱਚ ਆ, ਸਭ ਤੋਂ ਜ਼ਿਆਦਾ ਵੱਧ ਕੈਨੇਡਾ ਦੇ ਵਿੱਚ ਗੰਦ ਪਿਆ ਹੋਇਆ। ਇਹਨੂੰ ਸੁਧਾਰ ਲਓ, ਰੱਬ ਤੁਹਾਡੇ ਨੇੜੇ ਤੇੜੇ ਨਹੀਂ। ਤੁਹਾਨੂੰ ਤਾਂ ਰੱਬ ਦਾ ਡਰ ਹੀ ਨਹੀਂ ਹੈਗਾ। ਕੋਈ ਨਹੀਂ, ਜਿੱਦਣ ਫਿਰ ਰੱਬ ਦੀ ਲਾਠੀ ਪੈਣੀ ਆ ਫਿਰ ਤੁਹਾਡਾ ਬਣਨਾ ਦੇਖਿਓ ਕੀ ਆ। ਤੁਹਾਡਾ ਫਿਊਚਰ ਨਰਕ ਆ, ਨਰਕ, ਨਰਕ ਭਰਿਆ। ਇਹ ਬੰਦੇ ਤਾਂ ਇਹਨਾਂ ਦੇ ਦਿਮਾਗ ਨਹੀਂ ਹੁੰਦੇ, ਇਹਨਾਂ ਦੇ ਦਿਮਾਗ ਗਿੱਟਿਆਂ 'ਚ ਹੁੰਦੇ। ਇਹਨਾਂ ਨੂੰ ਤਾਂ ਕੋਈ ਕੁੜੀ ਕੁਛ ਵੀ ਮਾੜਾ ਜਿਹਾ ਪੋਚੇ 'ਚ ਪਾ ਦੇਵੇ, ਇਹਨਾਂ ਨੇ ਇਹ ਉਧਰ ਨੂੰ ਹੀ ਤੁਰ ਪੈਂਦੇ ਆ। ਇਹ ਤਾਂ ਜਾਂਦੇ ਜਾਂਦੇ ਰਸਤੇ 'ਚ ਨਹੀਂ ਹਟਦੇ।
ਕੋਈ ਇਹ ਨਹੀਂ ਦੇਖਦੇ ਵੀ ਨਿਆਣਾ ਚੁੱਕ ਕੇ ਤੁਰੀ ਹੋਈ ਆ, ਉੱਥੇ ਖੜ ਕੇ ਮੁੱਛਾਂ ਜਿਹੀਆਂ ਮਰੋੜਨ ਲੱਗ ਪੈਣਗੇ ਉਹਨੇ ਦੇਖਣ ਦਾ। ਸ਼ਰਮ ਕਰੋ, ਬੂਥੇ ਤੇ ਮਾਰੇ ਇਹਨਾਂ ਦੇ ਕੋਈ ਚਪੇੜ ਘੁਮਾ ਕੇ ਵੀ ਤੂੰ ਕਰਦਾ ਆ ਕੀ ਕਰਦਾ ਫਿਰਦਾ, ਆਪਣੀ ਸ਼ਕਲ ਦੇਖੀ ਖੜ ਕੇ ਮਾੜੀ ਜੀ, ਆ ਕੀ ਕਰਦਾ ਫਿਰਦਾ, ਇਹ ਕਿਹੜੇ ਕੰਮ ਸਿਖਾਏ ਆ ਤੈਨੂੰ ਤੇਰੇ ਘਰਦਿਆਂ ਨੇ, ਆਹ ਤੈਨੂੰ ਪਰਵਰਿਸ਼ਾਂ ਦਿੱਤੀਆਂ ਵੀ ਤੂੰ ਦੂਜਿਆਂ ਦੀ ਜਨਾਨੀਆਂ ਨੂੰ ਦੇਖ ਦੇਖ ਕੇ ਮੁੱਛਾਂ ਮਰੋੜੋ ਜਾਂ ਪਲਟ ਪਲਟ ਕੇ ਦੇਖੋ। ਇੱਕ ਗੱਲ ਹੋਰ ਮੇਰੀਆਂ ਭੈਣਾਂ ਨੂੰ ਦੱਸਦੀ ਆ, ਜਿਹੜੇ ਇਦਾਂ ਕੰਮ ਕਰਦੇ ਆ ਨਾ, ਆਪਣੀ ਥੋੜੀ ਘੂਰੀ ਰੱਖੋ, ਆਪਣੇ ਫੇਸ ਤੇ ਸਮਾਈਲ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਆ, ਇਹਨਾਂ ਨਾਲ ਆਈ ਕੰਟੈਕਟ ਕਰਨ ਦੀ ਕੋਈ ਜ਼ਰੂਰਤ ਨਹੀਂ ਆ। ਲਫੰਡਰ ਆ ਇਹ ਸਿਰੇ ਦੇ, ਇਹਨਾਂ ਨੂੰ ਅਕਲ ਨਹੀਂ ਦਿੱਤੀ ਗਈ ਹੈਗੀ। ਉਹ ਵਿਚਾਰੀ ਰੋਜ਼ ਆਪਣੀ ਭੈਣ ਮੌਤ ਦਾ ਦਿਨ ਮੰਗੀ ਜਾਂਦੀ। ਮੈਂ ਤਾਂ ਸਟੋਰੀ ਸੁਣ ਕੇ ਹੈਰਾਨ ਹੋ ਗਈ। ਮੈਂ ਕਿਹਾ ਇਸ ਇਦਾਂ ਦੇ ਘਟੀਆ ਬੰਦੇ ਲਈ ਆਪਣੀ ਮੌਤ ਮੰਗਣ ਦੀ ਕੀ ਲੋੜ ਆ? ਉਹਦੇ ਉੱਤੋਂ ਵਿਚਾਰੀ ਨੇ ਕਰਾ ਲਈ ਸੀ ਲਵ ਮੈਰਿਜ, ਹੁਣ ਘਰ ਦੇ ਜਾਂ ਤਾਂ ਘਰਦਿਆਂ ਨੂੰ ਦੱਸ ਨਹੀਂ ਰਹੀ ਹੈਗੀ। ਘਰਦਿਆਂ ਨੂੰ ਕੋਈ ਗੱਲ ਨਹੀਂ ਯਾਰ, ਜੇ ਤੁਸੀਂ ਕਰਾ ਲਈ ਲਵ ਮੈਰਿਜ ਕੋਈ ਗੱਲ ਨਹੀਂ, ਘਰ ਦੇ ਤੁਹਾਨੂੰ ਸਿੱਟਣ ਨਹੀਂ ਲੱਗੇ ਹੁੰਦੇ, ਤੁਹਾਨੂੰ ਕਿਤੇ ਨਾ ਕਿਤੇ ਸਪੋਰਟ ਦੇ ਦਿੰਦੇ ਆ। ਆਪਣੇ ਬੱਚੇ ਨੂੰ ਕੋਈ ਔਖਾ ਨਹੀਂ ਦੇਖ ਸਕਦਾ ਹੁੰਦਾ। ਆਪਣੇ ਘਰਦਿਆਂ ਨੂੰ ਜ਼ਰੂਰ ਦੱਸ ਮੇਰੀ ਭੈਣ, ਆਪਣੇ ਘਰਦਿਆਂ ਨੂੰ ਦੱਸ ਜਾ ਕੇ ਵੀ ਮੈਂ ਹੋ ਗਈ, ਮੇਰੇ ਤੋਂ ਗਲਤੀ, ਮੇਰੇ ਨਾਲ ਆਹ ਹੋ ਗਿਆ, ਹੁਣ ਮੈਂ ਇਦਾਂ ਆ। ਜੇ ਨਹੀਂ ਵੀ ਸਪੋਰਟ 'ਚ ਖੜਦੇ ਭਾਈ, ਦੇਖ ਜਦੋਂ ਤੂੰ ਲਵ ਮੈਰਿਜ ਕਰਾਈ ਸੀਗੀ ਭੈਣੇ, ਤੂੰ ਆਪਣੀ ਸਪੋਰਟ 'ਚ ਆਪ ਖੜੀ ਸੀ ਨਾ, ਹੁਣ ਤੈਨੂੰ ਟੁੱਟੀ ਨੂੰ ਵੀ ਆਪਣੀ ਸਪੋਰਟ 'ਚ ਆਪ ਹੀ ਖੜਨਾ ਪੈਣਾ। ਜੇ ਤੂੰ ਟੁੱਟ ਗਈ ਆ ਨਾ ਅੰਦਰੋਂ, ਤਦ ਵੀ ਤੈਨੂੰ ਆਪ ਖੜਨਾ ਪੈਣਾ। ਰੱਬ ਬੰਦੇ ਨੂੰ ਬਰਦਾਸ਼ਤ ਦੇ ਜਿੰਨਾ ਉਹ ਬਰਦਾਸ਼ਤ ਕਰ ਸਕੇ ਓਨਾ ਹੀ ਦੁੱਖ ਦਿੰਦਾ ਆ। ਇਹ ਕਹਿਣਾ ਸ਼ੁਰੂ ਕਰ ਦੋ, ਜਿਹੜੀ ਤੁਹਾਡੀ ਪ੍ਰੀਖਿਆ ਸ਼ੁਰੂ ਕੀਤੀ ਹੁੰਦੀ ਰੱਬ ਨੇ, ਇਹ ਕਿਹਾ ਕਰੋ, ਰੱਬਾ ਮੈਨੂੰ ਜਿਹੜੀ ਵੀ ਤੂੰ ਪ੍ਰੀਖਿਆ ਚੋਂ ਲੰਘਾਊਂਗਾ ਮੈਨੂੰ ਉਹ ਐਕਸੈਪਟ ਆ, ਮੈਂ ਹੱਸ ਕੇ ਨਿਕਲੂੰਗੀ। ਦੇਖਿਓ ਤੁਹਾਡੀ ਪ੍ਰੀਖਿਆ ਕਿੱਦਾਂ ਨਿਕਲਦੀ ਆ। ਜਦੋਂ ਤੁਸੀਂ ਉਹਨੂੰ ਹਊਆ ਬਣਾ ਲੈਂਦੇ ਆ, ਹਾਏ ਰੱਬਾ ਤੂੰ ਇੰਨੇ ਦੁੱਖ ਦੇ ਤੇ, ਹਾਏ ਰੱਬਾ, ਨਹੀਂ, ਉਹ ਰੱਬ ਨੇ ਨਹੀਂ ਦਿੱਤੇ, ਆਪਾਂ ਉਹਨੂੰ ਨਹੀਂ ਬਲੇਮ ਕਰ ਸਕਦੇ। ਉਹ ਸਾਡੇ ਹੀ ਬੀਜੇ ਹੋਏ ਜਿਹੜੇ ਚੀਜ਼ਾਂ ਹੁੰਦੀਆਂ ਉਹ ਸਾਨੂੰ ਮਿਲਦੀਆਂ ਹੁੰਦੀਆਂ। ਗਲਤੀਆਂ ਸਭ ਕੋਲੋਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ। ਉਹਨੂੰ ਛੱਡ ਕੇ ਨਾ ਸਹੀ ਰਸਤਾ ਫੜੋ, ਹੁਣ ਤੋਂ ਹੀ ਭਾਵੇਂ ਸਟਾਰਟ ਕਰ ਲਓ, ਕੋਈ ਚੱਕਰ ਨਹੀਂ। ਪਹਿਲੀ ਵੀਡੀਓ 'ਚ ਵੀ ਗੱਲ ਕੀਤੀ ਆ। ਸਟੂਡੈਂਟ ਕੁੜੀਆਂ ਯਾਰ ਤੁਸੀਂ ਹੱਦ ਕਰ ਰਹੀਆਂ ਆ, ਅੱਤ ਕਰ ਰਹੀਆਂ ਤੁਸੀਂ ਵੀ ਕਿਸੇ ਨੂੰ ਇੰਨਾ ਜ਼ਿਆਦਾ ਤੰਗ ਕਰ ਦੇਣਾ, ਤੁਹਾਡੀ ਉਹ ਇੰਨੀ ਹੈਲਪ ਤੁਹਾਨੂੰ ਰੱਖਣਾ ਹਨਾ ਅਗਲਿਆਂ ਨੇ ਆਪਣੀ ਬੇਸਮੈਂਟਾਂ ਦੇ ਵਿੱਚ, ਫਿਰ ਤੁਹਾਡੀ ਹੈਲਪ ਕਰਦੀਆਂ, ਫਿਰ ਜਦੋਂ ਪਤਾ ਲੱਗਦਾ ਵੀ ਉਹਦੀ ਜਨਾਨੀ ਨੂੰ ਕੋਈ ਨਾ ਕੋਈ ਚੱਕਰ ਆ ਵੀ ਉਹਨੇ ਤੈਨੂੰ ਕੱਢ ਦੇਣਾ ਆ ਵੀ ਜਾਂ ਤੁਹਾਨੂੰ ਚੇਂਜ ਕਰ ਦੇਣਾ ਬੇਸਮੈਂਟ 'ਚ, ਤੁਸੀਂ ਉਹਨਾਂ ਦੇ ਘਰ ਵਾਲੇ ਫਸਾਉਣ ਲੱਗ ਪੈਂਦੀਆਂ ਵੀ ਜਾਂਦੀ ਜਾਂਦੀ ਮੈਂ ਤਾਂ ਘਰ ਵਾਲਾ ਹੀ ਫਸਾ ਛੱਡਾਂ ਤੇ ਮੇਰਾ ਕੰਮ ਸੂਤ ਆਇਆ ਰਹੂਗਾ। ਉਦਾਂ ਦੇ ਬੰਦੇ ਜਿਹੜੇ ਅੰਨੇ ਅੱਖਾਂ ਤੇ ਪੱਟੀ ਬੰਨ੍ਹ ਕੇ ਜਿਹੜੇ ਇਹਨਾਂ ਨੂੰ ਪੈਸੇ ਦੇਈ ਜਾਂਦੇ ਆ। ਤੁਸੀਂ ਮਤਲਬ ਆਪਣੇ ਸਾਰੀ ਜ਼ਿੰਦਗੀ ਦੀ ਜਿਹੜੀ ਕਮਾਈ ਪੂੰਜੀ ਬਣਾਈ ਆ, ਤੁਸੀਂ ਇਹਨਾਂ ਕੁੜੀਆਂ ਲਈ ਬਣਾਈ ਆ, ਇਹਨਾਂ ਨੇ ਤਾਂ ਤੁਹਾਡੇ ਨਾਲ ਰਹਿਣਾ ਨਹੀਂ। ਸੋ ਇਹ ਕੁੱਤੇ ਵਾਲੀ ਪੂਛ ਮਾਰਨੀ ਬੰਦ ਕਰੋ। ਉਹ ਕੁੜੀਆਂ ਦੇ ਅੱਗੇ ਦੁਆਲੇ ਦੁਆਲੇ ਉਹਨਾਂ ਨੂੰ ਥੋੜਾ ਜਿਹਾ ਸਪੇਸ ਦਿਓ ਵੀ ਜਾ ਨਿਕਲ ਭਾਈ ਤੂੰ ਆਪਣੀ ਰਾਹ।
ਉਹ ਜਿਹੜੀ 100 ਦਿਨ ਪੁਰਾਣੀ ਘਰ ਬੈਠੀ ਆ, ਉਹ 9 ਦਿਨ ਨਵੀਂ ਉਹਦੇ ਤੇ ਹਾਵੀ ਹੋ ਜਾਂਦੀ ਆ ਕੇ। ਇਹ ਕਿੱਦਾਂ? ਇਹ ਤੁਹਾਡੀਆਂ ਗਲਤੀਆਂ ਦੀ ਵਜ੍ਹਾ ਨਾਲ। ਇਹ ਜਿਹੜੇ ਵਿਆਹੇ ਬੰਦੇ, ਉਹਨਾਂ ਦੀ ਗੱਲ ਕਰ ਰਹੀ ਹਾਂ ਮੈਂ। ਕਈ ਮੇਰੇ ਵੀਰ ਚੰਗੇ ਵੀ ਬਹੁਤ ਹੋਣੇ ਆ, ਪਰ ਕਈਆਂ ਨੂੰ ਅਕਲ ਹੈ ਨਹੀਂ ਆ। ਕੁੱਤੇ ਵਾਲੀ ਪੂਛ ਮਾਰਨੀ ਬੰਦ ਕਰੋ, ਥੋੜੇ ਮਰਦ ਬਣੋ। ਸਿਰ ਦੇ ਸਾਈਂ ਐਵੇਂ ਨਹੀਂ ਕਿਹਾ ਜਾਂਦਾ ਤੁਹਾਨੂੰ, ਪਹਿਲਾਂ ਸਿਰ ਦੇ ਸਾਈਂ ਬਣ ਜਾਓ। ਲੱਛਣ ਤੁਹਾਡੇ ਹੈ ਨਹੀਂ ਸਿਰ ਦੇ ਸਾਈਂ ਵਾਲੇ, ਤੁਹਾਡਾ ਸਿਰ ਵੱਢਣ ਵਾਲੇ ਆ। ਇਹ ਸਟੋਰੀ ਕੈਲਗਰੀ ਦੀ ਸੀਗੀ। ਦੂਜੀ ਸਟੋਰੀ ਆਈ ਹੈ ਕੈਲਗਰੀ ਦੀ ਮੇਰੇ ਕੋਲ। ਹਜੇ ਹੋਰ ਪਤਾ ਨਹੀਂ ਕਿੰਨੀਆਂ ਪਈਆਂ, ਤਾਂ ਅਪਲੋਡ ਨਹੀਂ ਕਰਨ ਨੂੰ ਟਾਈਮ ਮਿਲਦਾ ਮੇਰੇ ਕੋਲ, ਨਹੀਂ ਤਾਂ ਮੈਂ ਤਾਂ ਦਿਨ 'ਚ 10-10 ਸਟੋਰੀਆਂ ਹੀ ਪਾਈ ਜਾਵਾਂ। ਕਿੱਦਾਂ ਦੀ ਹਰਕਤਾਂ ਕਰਦੇ ਹੋ? ਡੁੱਬ ਕੇ ਮਰ ਜਾਓ ਸਟੂਡੈਂਟ ਕੁੜੀਆਂ ਜਿਹੜੀਆਂ ਆ ਕੈਨੇਡਾ ਦੇ ਵਿੱਚ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਹਾਡੇ ਘਰਦਿਆਂ ਨੇ ਆਸ ਖਾ ਕੇ ਤੁਹਾਨੂੰ ਭੇਜਿਆ। ਬੇਵਕੂਫ।